ਬੰਦੇ ਅਨੇਕ ਦਿਨ ਮਗਰੋਂ ਆਏ ਆ ਜੀ ਅੱਛਾ ਜੀ ਤੁਹਾਨੂੰ ਕੀ ਸੂਚਨਾ ਮਿਲੀ ਤਾਂ ਫੋਟੋ ਭਾਈ ਨੇ ਇੱਤੋਂ ਹੀ ਇਹਨਾਂ ਦੇ ਆਧਾਰ ਕਾਰਡ ਦਿਓ ਤਾਂ ਮੁੰਡੇ ਨੇ ਵਿੱਚੋਂ ਕਿਹਦੇ ਕੀ ਲੱਗਿਆ ਪਤਾ ਜੀ ਬਜ਼ੁਰਗ ਇਹ ਤਾਂ ਆ ਗਿਆ ਗਿਆ ਸਿਰੇਟ ਹੋ ਗਿਆ ਤਾਂ ਤਾਂ ਇੰਨਾ ਪਤਾ ਲੱਗਿਆ ਸਾਨੂੰ ਦਿੱਤ ਦਾ ਵੀ ਨਹੀਂ ਪਤਾ ਤਾਂ ਤਾਂ ਆਇਆ ਪਤਾ ਲੱਗਿਆ ਦਿੱਤ ਹੋ ਗਈ ਉਹਦੀ ਕਾਰ ਚ ਕਿੰਨੇ ਜਾਣੇ ਸੀਗੇ ਦੋ ਜਾਣੀ ਆ ਜੀ ਚਾਚਾ ਭਤੀਜਾ ਬਸ ਦੋਨਾਂ ਦੀ ਮੌਤ ਦੋਨਾਂ ਦੀ ਮੌਤ ਹੋ ਗਈ ਹੈ ਕਿੱਥੇ ਜਾ ਰਹੇ ਸੀ ਪਾਪਾ ਇਹ ਛੇਕ ਪੱਤੇ ਚਲੇ ਸੀ ਖੀਰ ਚੜਾਉਣ ਐਕਸੀਡੈਂਟ ਹੋਇਆ ਤੇ ਕਿੱਥੇ ਹੋਇਆ ਜੀ ਇਹ ਸਾਰਾ ਬਲੂੰਸ ਦੇ ਨਹਿਰ ਦੇ ਲਾਗੇ ਹੋਇਆ ਸੋਕੜ ਨਹਿਰ ਦੇ ਲਾਗੇ ਇਧਰ ਟਰਾਲਾ ਆ ਰਿਹਾ ਸੀ ਜੀਰੇ ਤੋਂ ਇਹ ਇਧਰੋਂ ਜਾ ਰਹੇ ਸੀ ਫਰੋਜਪੁਰ ਤੋਂ ਤੇ ਕਰਿ ਕਹਿਣ ਦੇ ਮਤਾਬਕ ਛੇਕ ਪੱਤੇ ਖੀਰ ਲੈ ਕੇ ਚੱਲੇ ਸੀ ਦੋ ਜਣੇ ਤੇ ਉਹ ਇਹਨਾਂ ਦੀ ਗੱਡੀ ਕ੍ਰਾਸ ਕਰਨ ਲੱਗਿਆਂ ਪਤਾ ਨਹੀਂ ਕੀ ਹੋਇਆ ਤੇ ਕੋਈ ਸਪੀਡ ਤੇਜ਼ ਸੀ ਜਾਂ ਅੱਛਾ ਇਹ ਆਪਾਂ ਕਹਿ ਨਹੀਂ ਸਕਦੇ ਕਿ ਅਸੀਂ ਤਾਂ ਕਿਉਂ ਬਾਅਦ ਚ ਗਏ ਕਿ ਕੋਈ ਜਾਨਾ ਬਚ ਗਿਆ ਕਿ ਨਹੀਂ ਜੀ ਦੋਨਾਂ ਦੀ ਡੱਡ ਹੋ ਗਿਆ ਦੋਨੇ ਇਹ ਦੋਨੋਂ ਕੀ ਲੱਗਦੇ ਸੀ ਆਪਸ ਵਿੱਚ ਇਹ ਰਿਸ਼ਤੇਦਾਰੀ ਸੀ ਵੈਸੇ ਕੀ ਕਾਰਵਾਈ ਹੋ ਰਹੀ ਹੈ ਕਾਰ ਵੀ ਵੇਖੋ ਥਾਣੇ ਵਾਲੇ ਕਰ ਰਹੇ ਕਾਰਵਾਈ ਬਣਾ ਬੀਟੀ ਆਇਆ ਬਣਾ ਮੇਰਾ ਵੀਰ ਨੂੰ ਨਹੀਂ ਬਤਾ ਦਿੰਦਾ ਹਾਂ ਆ ਨਾ ਜੀ ਐਕਸੀਡੈਂਟ ਦੋ ਜੀ ਬਤਾ ਕੇ ਕੱਢੋ ਮੈਂ ਚੱਲਦਾ ਆਂ ਨਹੀਂ ਹੈ ਫੇਰ ਲੈ ਕੇ ਡਿਮੈਸਟਰੀ 30 ਹੋ ਜਾਣਾ ਆ ਗਿਆ ਤੁਹਾਨੂੰ ਕਹਿੰਦਾ ਕਿ ਆ ਗਿਆ ਪਤਾ ਲੱਗਿਆ ਬੰਦੇ ਜਿਹੇ ਮਗਰੋਂ ਆਏ ਆ ਜੀ ਅੱਛਾ ਜੀ ਤੁਹਾਨੂੰ ਕੀ ਸੂਚਨਾ ਮਿਲੀ ਤਾਂ ਫੋਟੋ ਭਾਈ ਨੇ ਇੱਥੇ ਹੀ ਇਹਨਾਂ ਦੇ ਆਧਾਰ ਕਾਰਡ ਦਿਓ ਤਾਂ ਮੁੰਡੇ ਨੇ ਵਿੱਚੋਂ ਕਿਹਦੇ ਨੇ ਕੀ ਲੱਗਿਆ ਪਤਾ ਜੀ ਬਜ਼ੁਰਗ ਇਹ ਤਾਂ ਆ ਗਿਆ ਗਿਆ ਇਸੇ ਢੋਗਿਆ ਤਾਂ ਇੰਨਾ ਪਤਾ ਲੱਗਿਆ ਸਾਨੂੰ ਡੈਥ ਦਾ ਵੀ ਨਹੀਂ ਪਤਾ ਲੱਗਾ ਤਾਂ ਤਾਂ ਆਇਆ ਪਤਾ ਲੱਗਿਆ ਡੈਥ ਹੋ ਗਈ ਉਹਦੀ ਕਾਰ ਚ ਕਿੰਨੇ ਜਾਣੇ ਸੀਗੇ ਦੋ ਜਾਣੀ ਆ ਜੀ ਚਾਚਾ ਭਤੀਜਾ ਬਸ ਦੋਨਾਂ ਦੀ ਮੌਤ ਤੇ ਦੋਨਾਂ ਦੀ ਮੌਤ ਹੋ ਗਈ ਏ ਕਿੱਥੇ ਜਾ ਰਹੇ ਸੀ ਪਾਪਾ ਇਹ ਛੇਕ ਪੱਤੇ ਚਲੇ ਸੀ ਖੀਰ ਚੜਾਉਣ ਐਕਸੀਡੈਂਟ ਹੋਇਆ ਤੇ ਕਿੱਥੇ ਹੋਇਆ ਜੀ ਇਹ ਸਾਰਾ ਬਲੂੰਦ ਦੇ ਨਹਿਰ ਦੇ ਲਾਗੇ ਹੋਇਆ ਸੋਕੜ ਨਹਿਰ ਦੇ ਲਾਗੇ ਇਧਰ ਟਰਾਲਾ ਆ ਰਿਹਾ ਸੀ ਜੀਰੇ ਤੋਂ ਇਹ ਇਧਰੋਂ ਜਾ ਰਹੇ ਸੀ ਫਰੋਜਪੁਰ ਤੋਂ ਤੇ ਕਰਿਸ਼ ਕਹਿਣ ਦੇ ਮੁਤਾਬਕ ਸੇਕਪਤੇ ਅਖੀਰ ਲੈ ਕੇ ਚੱਲੇ ਸੀ ਦੋ ਜਣੇ ਤੇ ਉਹ ਇਹਨਾਂ ਦੀ ਗੱਡੀ ਕ੍ਰਾਸ ਕਰਨ ਲੱਗਿਆਂ ਪਤਾ ਨਹੀਂ ਕੀ ਹੋਇਆ ਤੇ ਕੋਈ ਸਪੀਡ ਤੇ ਸੀ ਜਾਂ ਸ਼ਾਇਦ ਇਹ ਆਪਾਂ ਕਹਿ ਨਹੀਂ ਸਕਦੇ ਕਿ ਅਸੀਂ ਤਾਂ ਕਿਉਂ ਬਾਤ ਚ ਗਏ ਕਿ ਕੋਈ ਜਾਨਾਂ ਬਚੀਆਂ ਕਿ ਨਹੀਂ ਜੀ ਦੋਨਾਂ ਦੀ ਡੱਡ ਹੋ ਗਿਆ ਦੋਨਾਂ ਦੀ ਇਹ ਦੋਨੋਂ ਕੀ ਲੱਗਦੇ ਸੀ ਆਪਸ ਵਿੱਚ ਇਹ ਰਿਸ਼ਤੇਦਾਰੀ ਸੀ ਵੈਸੇ ਕੀ ਕਾਰਵਾਈ ਹੋ ਰਹੀ ਹੈ ਕਾਰ ਵੀ ਵੇਖੋ ਥਾਣੇ ਵਾਲੇ ਕਰ ਰਹੇ ਕਾਰਵਾਈ